ਪੰਜਾਬ ਦੀ ਆਬਾਦੀ ਕਰੀਬ ਤਿੰਨ ਕਰੋੜ ਹੈ। ਇੱਥੇ ਹਜ਼ਾਰਾਂ ਮੁੱਦੇ ਹੋਣਗੇ, ਚਾਹੇ ਐਮਐਸਪੀ ਦਾ ਮੁੱਦਾ ਹੋਵੇ, ਐਸਵਾਈਐਲ ਦਾ ਮੁੱਦਾ ਹੋਵੇ, ਨਸ਼ਿਆਂ ਦਾ ਮੁੱਦਾ ਹੋਵੇ, ਕਿਸਾਨਾਂ ਦਾ ਮੁੱਦਾ ਹੋਵੇ। ਪੰਜਾਬੀ ਇਹਨਾਂ ਮੁੱਦਿਆਂ ਦੇ ਵਿੱਚ ਉਲਝ ਕੇ ਰਹਿ ਗਏ ਨੇ। ਪਰ ਅੱਜ ਕੱਲ ਇੱਕ ਨਵਾਂ ਮੁੱਦਾ ਛਾਇਆ ਹੋਇਆ ਸੀ Uppal Farm Video ਦਾ। ਜੀ ਹਾਂ, ਪੰਜਾਬ ਦੇ ਜਿਹੜੇ ਲੋਕ ਸੋਸ਼ਲ ਮੀਡੀਆ ਵਰਤਦੇ ਨੇ, ਉਹਨਾਂ ਦੇ ਲਈ ਅੱਜ ਕੱਲ ਇਹੀ ਮੁੱਦਾ ਸੀ ਕਿ ਇੱਕ ਮੁੰਡੇ ਅਤੇ ਕੁੜੀ ਦੀ ਕਥਿਤ ਵੀਡੀਓ ਵਾਇਰਲ ਹੋ ਰਹੀ ਸੀ। ਇਸ ਵੀਡੀਓ ਦੇ ਵਿੱਚ ਸੱਚਾਈ ਕੀ ਹੈ, ਕੌਣ ਬਲੈਕਮੇਲ ਹੋ ਰਿਹਾ ਸੀ, ਕੌਣ ਧੱਕਾ ਕਰ ਰਿਹਾ ਸੀ, ਇਹ ਸਭ ਕੁਝ ਲੋਕ ਚਰਚਾ ਕਰ ਰਹੇ ਸੀ ਆਪੋ ਆਪਣੇ ਮੁਹੱਲਿਆਂ ਦੇ ਵਿੱਚ, ਆਪੋ ਆਪਣੇ ਘਰਾਂ ਦੇ ਵਿੱਚ, ਆਪੋ ਆਪਣੇ ਦਫ਼ਤਰਾਂ ਦੇ ਵਿੱਚ। ਤੇ ਇਸ ਮੁੱਦੇ ਦੇ ਵਿੱਚ ਐਫ ਆਈ ਆਰ ਵੀ ਦਰਜ ਹੋ ਗਈ, ਦੋ ਲੋਕਾਂ ਦੇ ਖਿਲਾਫ ਰੇਪ ਦਾ ਪਰਚਾ ਵੀ ਦਰਜ ਹੋਇਆ। ਪੰਜਾਬ ਦੀ ਮਹਿਲਾ ਕਮਿਸ਼ਨ ਵੱਲੋਂ ਵੀ ਇਸ ਮੁੱਦੇ ਦੇ ਉੱਪਰ ਸੂਓ ਮੋਟੋ ਲਿਆ ਗਿਆ ਤੇ ਪੂਰੇ ਪੰਜਾਬ ਦੇ ਵਿੱਚ ਹੋ ਹੱਲਾ ਹੋਇਆ ਕਿ ਇਸ ਮੁੱਦੇ ਦਾ ਆਖਿਰਕਾਰ ਬਣੇਗਾ ਕੀ। ਪਰ ਅੱਜ ਸ਼ਾਮ ਹੁੰਦੇ ਹੁੰਦੇ ਇਸ ਪੂਰੇ ਮੁੱਦੇ ਦੇ ਉੱਪਰ ਮਿੱਟੀ ਪੈ ਗਈ। ਜੋ ਕੁੜੀ ਕਥਿਤ ਤੌਰ ਤੇ ਇਸ ਵੀਡੀਓ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਉਹ ਹੈ, ਉਹ ਸਾਹਮਣੇ ਆਈ, ਉਸ ਦਾ ਪਿਤਾ ਸਾਹਮਣੇ ਆਇਆ ਤੇ ਉਸ ਮੁੰਡੇ ਦੇ ਉੱਪਰ ਜਿਸ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਸੀ, ਜਿਸ ਦੇ ਖਿਲਾਫ ਮਾਮਲਾ ਦਰਜ ਹੋਇਆ ਸੀ, ਉਸ ਦਾ ਪਿਤਾ ਵੀ ਸਾਹਮਣੇ ਆਇਆ ਤੇ ਬੜੇ ਹੀ ਦਰਿਆਦਿਲੀ ਦਿਖਾਉਂਦੇ ਹੋਏ ਇਹਨਾਂ ਤਿੰਨਾਂ ਵੱਲੋਂ ਇੱਕ ਗੱਲ ਕਹੀ ਗਈ ਕਿ ਦੇਖੋ, ਜੋ ਕੁਝ ਹੋਇਆ ਉਹ ਸਭ ਕੁਝ ਕਨਫਿਊਜ਼ਨ ਸੀ, ਉਹ ਸਭ ਕੁਝ ਗਲਤਫਹਿਮੀ ਸੀ, ਸਭ ਕੁਝ ਦੋਹਾਂ ਪਰਿਵਾਰਾਂ ਨੇ ਆਪਸ 'ਚ ਮਿਲ ਕੇ ਸੁਲਝਾ ਲਿਆ। ਯਾਨੀ ਕਿ ਜੋ ਰੌਲਾ ਪਿਆ ਹੋਇਆ ਸੀ, ਜਿਨ੍ਹਾਂ ਦਾ ਰੌਲਾ ਪਿਆ ਹੋਇਆ ਸੀ, ਉਹਨਾਂ ਨੇ ਇਹ ਗੱਲ ਆਪੋ ਆਪਸ 'ਚ ਬੈਠ ਕੇ ਸੁਲਝਾ ਲਈ ਹੈ। ਪਰ ਪੰਜਾਬ ਦੇ ਲੋਕ ਜੋ ਬੜੀ ਬੇਸਬਰੀ ਨਾਲ ਇਸ ਪੂਰੇ ਮੁੱਦੇ ਦੇ ਉੱਪਰ ਨਜ਼ਰ ਗੜਾਈ ਬੈਠੇ ਸੀ, ਜੋ ਇਸ ਗੱਲ ਦੀ ਉਮੀਦ ਲਾਈ ਬੈਠੇ ਸੀ ਕਿ ਸ਼ਾਇਦ ਪੁਲਿਸ ਕੁਝ ਕਰੇਗੀ, ਸ਼ਾਇਦ ਪੁਲਿਸ ਰੇਡਾਂ ਮਾਰੇਗੀ ਤੇ ਜੋ ਮਹਿਲਾ ਕਮਿਸ਼ਨ ਹੈ ਉਸਨੇ ਵੀ ਅੱਗੇ ਦਾ ਇੱਕ ਕਦਮ ਅੱਗੇ ਵੱਧ ਕੇ ਕੋਈ ਕਦਮ ਚੁੱਕਣਾ ਹੈ, ਪਰ ਅਜਿਹਾ ਕੁਝ ਨਹੀਂ ਹੋਇਆ, ਕਿਉਂਕਿ ਜੋ ਕਥਿਤ ਪੀੜਤ ਸੀ, ਜੋ ਕਥਿਤ ਆਰੋਪੀ ਸੀ, ਦੋਹੇ ਆਪਸ 'ਚ ਬੈਠ ਗਏ, ਮੁੱਦਾ ਸੁਲਝਾ ਲਿਆ ਤੇ ਉਸ ਤੋਂ ਬਾਅਦ ਪੰਜਾਬ ਦੇ ਲੋਕ ਇਸ ਮੁੱਦੇ ਵੱਲ ਝਾਕਦੇ ਹੀ ਰਹਿ ਗਏ। ਆਓ ਤੁਹਾਨੂੰ ਉਹ ਬਿਆਨ ਸੁਣਵਾਈਏ ਜਿਹੜਾ ਉਸ ਮੀਟਿੰਗ ਤੋਂ ਬਾਅਦ ਸਾਹਮਣੇ ਆਇਆ, ਜਿਸ ਦੇ ਵਿੱਚ ਸਾਰਾ ਮਸਲਾ ਸੁਲਝਾ ਲਿਆ ਗਿਆ, ਜਿਸ ਦੇ ਵਿੱਚ ਕਿਹਾ ਗਿਆ ਕਿ ਇਹ ਸਿਰਫ ਗਲਤਫਹਿਮੀ ਸੀ। ਉਸ ਕੁੜੀ ਦਾ ਬਿਆਨ ਅਸੀਂ ਸੁਣਾਈਏ ਜਿਸ ਦੇ ਬਾਰੇ ਚਰਚਾ ਕੀਤੀ ਜਾ ਰਹੀ ਸੀ ਕਿ ਉਹੀ ਇਸ ਵੀਡੀਓ ਦੇ ਵਿੱਚ ਹੈ, ਉਸ ਦੇ ਨਾਲ ਧੱਕਾ ਹੋਇਆ ਤੇ ਉਸ ਨੇ ਜੋ ਐਫ ਆਈ ਆਰ ਦਰਜ ਕਰਵਾਈ। ਉਹ ਕੁੜੀ ਹੁਣ ਕੈਮਰੇ ਸਾਹਮਣੇ ਹੈ। ਉਸ ਕੁੜੀ ਨੇ ਕਿਹਾ ਕਿ ਇਸ ਮੁੱਦੇ ਤੇ ਉਹ ਬਿਆਨ ਸਭ ਤੋਂ ਪਹਿਲਾਂ ਸੁਣ ਲਓ।
ਜੋ ਪਿਛਲੇ ਕੁਝ ਸਮੇਂ ਤੋਂ ਚੱਲ ਰਹੀਆਂ ਸੀ ਸੋਸ਼ਲ ਮੀਡੀਆ ਤੇ ਗੱਲਾਂ, ਉਹ ਚਲੋ ਅਸੀਂ ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਤੇ ਉਹ ਗਲਤ ਫਹਿਮੀਆਂ ਸੀ ਤੇ ਅਸੀਂ ਇੱਕ ਦੂਜੇ ਨੂੰ ਹੁਣ ਅੰਡਰਸਟੈਂਡ ਕੀਤਾ ਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ ਤੇ ਸਾਡੇ ਇੱਕ ਦੂਜੇ ਨਾਲ ਬਹਿ ਕੇ ਸਾਰੀ ਗੱਲ ਸੋਲਵ ਹੋ ਗਈ ਆ। ਤੇ ਮੇਰੀ ਇੱਕ ਰਿਕੁਐਸਟ ਆ ਸਾਰੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਪੇਜਿਸ ਵਾਲਿਆਂ ਨੇ, ਚੈਨਲਸ ਵਾਲਿਆਂ ਨੇ ਸਾਡੀਆਂ ਵੀਡੀਓਜ਼ ਪਵਾਈਆਂ ਆ, ਤੇ ਉਹਨਾਂ ਨੂੰ ਪਲੀਜ਼ ਕੱਟ ਦਿੱਤਾ ਜਾਵੇ ਸੋ that ਅਸੀਂ ਅੱਗੇ ਆਪਣੀ ਲਾਈਫ ਨੂੰ ਦੇਖ ਸਕੀਏ। Thank you.
ਜੀ ਹਾਂ, ਇਹ ਗਲਤਫਹਿਮੀ ਸੀ, ਸਭ ਕੁਝ ਬੈਠ ਕੇ ਸੁਲਝਾ ਲਿਆ ਗਿਆ ਹੈ। ਜਿਸ ਮੁੰਡੇ ਤੇ ਇਲਜ਼ਾਮ ਲੱਗੇ ਸੀ, ਜਿਸ ਮੁੰਡੇ ਦੇ ਖਿਲਾਫ ਪਰਚਾ ਦਰਜ ਹੋਇਆ ਸੀ, ਉਸ ਦੇ ਪਿਤਾ ਜੀ ਵੀ ਸਾਹਮਣੇ ਆਏ। ਉਹਨਾਂ ਨੇ ਵੀ ਕਿਹਾ ਕਿ ਦੋਹਾਂ ਪਰਿਵਾਰਾਂ ਨੇ ਮਿਲ ਕੇ ਇਹ ਪੂਰਾ ਮੁੱਦਾ ਸੁਲਝਾ ਲਿਆ ਤੇ ਦੋਹਾਂ ਪਰਿਵਾਰਾਂ ਵੱਲੋਂ ਹੁਣ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਜਿਨ੍ਹਾਂ ਲੋਕਾਂ ਨੇ ਸਾਡੇ ਵੀਡੀਓ, ਸਾਡੇ ਨਾਲ ਸੰਬੰਧਿਤ ਵੀਡੀਓ ਆਪਣੇ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਪਾਏ ਨੇ, ਕਿਰਪਾ ਕਰਕੇ ਸਾਡੀ ਸੁੱਖੀ ਸਾਂਦੀ ਜ਼ਿੰਦਗੀ ਜਿਉਣ ਦੇ ਲਈ ਉਹ ਜ਼ਰੂਰੀ ਹੈ, ਇਸ ਕਰਕੇ ਤੁਸੀਂ ਇਹ ਵੀਡੀਓ ਆਪਣੇ ਪਲੇਟਫਾਰਮ ਤੋਂ ਹਟਾ ਦਿਓ। ਤਾਂ ਜਿਸ ਮੁੰਡੇ ਤੇ ਇਲਜ਼ਾਮ ਲੱਗੇ, ਉਸ ਦੇ ਪਿਤਾ ਜੀ ਕੀ ਕਹਿ ਰਹੇ ਨੇ, ਉਹ ਵੀ ਸੁਣੋ।
ਅੱਜ ਅਸੀਂ ਦੋਵੇਂ ਪਰਿਵਾਰ ਮਿਲ ਕੇ ਬੈਠੇ ਜੀ, ਕਈ ਦਿਨਾਂ ਦਾ ਵਿਵਾਦ ਜਿਹੜਾ ਚੱਲਦਾ ਸੀ ਉਸ ਨੂੰ ਕਲੀਅਰ ਕਰਨ ਦੇ ਲਈ, ਤੇ ਜਦੋਂ ਅਸੀਂ ਇਹਨੂੰ ਸਾਰੇ ਇੱਕ ਦੂਜੇ ਨੂੰ ਦੱਸਿਆ ਤੇ ਉਹ ਸਾਡੇ ਜੋ ਮਨਾਂ ਦੇ ਵਿੱਚ ਗਿਲੇ ਸ਼ਿਕਵੇ ਸੀ ਉਹ ਸਾਰੇ ਕਲੀਅਰ ਹੋ ਗਏ, ਤੇ ਇਸ ਨਤੀਜੇ ਤੇ ਪਹੁੰਚੇ ਆ ਕਿ ਜੋ ਬਾਹਲੀਆਂ ਚੀਜ਼ਾਂ ਸੀ ਉਹ ਫੇਕ ਹੀ ਸੀਗੀਆਂ ਤੇ ਜਿਹੜੀਆਂ ਉਹ ਕਲੀਅਰ ਹੋ ਗਈਆਂ ਜੀ। ਤੇ ਬਾਕੀ ਇਹਦੇ ਵਿੱਚ ਜੇ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਵੀ ਲਿਆ ਗਿਆ, ਉਹ ਵੀ ਸੁਣੀਆਂ ਸੁਣਾਈਆਂ ਗੱਲਾਂ ਤੋਂ ਲਿਆ ਗਿਆ, ਨਾ ਕਿ ਉਹ ਕੋਈ ਉਹਨਾਂ ਦਾ ਇਸ ਕੇਸ ਦੇ ਨਾਲ ਸੰਬੰਧ ਸੀ। ਇਸ ਕਰਕੇ ਜੇ ਕੋਈ ਸਾਡੇ ਬੱਚਿਆਂ ਤੋਂ ਜਾਂ ਮੇਰੇ ਬੇਟੇ ਤੋਂ ਕੋਈ ਇਸ ਕੇਸ ਦੇ ਵਿੱਚ ਗਲਤੀ ਹੋਈ, ਉਹਦੇ ਲਈ ਮੈਂ ਮਾਫੀ ਮੰਗਦਾ ਜੀ। ਤੇ ਪਲੀਜ਼ ਫੇਸਬੁੱਕ ਤੇ ਜਿੰਨੇ ਆਪਣੇ ਸੋਸ਼ਲ ਮੀਡੀਆ ਦੇ ਬੰਦੇ ਕਰ ਰਹੇ ਆ, ਵੀਡੀਓਜ਼ ਪਾ ਰਹੇ ਆ, ਉਹਨਾਂ ਨੂੰ ਦੋ ਹੱਥ ਜੋੜ ਕੇ ਬੇਨਤੀ ਹੈ ਵੀਰ ਜੀ, ਸਾਡਾ ਤੁਸੀਂ ਭਲਾ ਚਾਹੁੰਦੇ ਆ ਤੇ ਸਾਰੇ ਪਲੇਟਫਾਰਮ ਤੋਂ ਆਪਣੀਆਂ ਵੀਡੀਓ ਰਿਮੂਵ ਕਰ ਦਿਓ।
ਖੈਰ, ਇਹ ਤਾਂ ਅਪੀਲ ਸੀ ਕਿ ਜੋ ਵੀਡੀਓ ਜਿਸ ਇਸ ਪੂਰੀ ਮਸਲੇ ਦੇ ਉੱਪਰ ਜਿਨ੍ਹਾਂ ਨੇ ਵੀਡੀਓ ਬਣਾਏ, ਜਿਨ੍ਹਾਂ ਨੇ ਵੀਡੀਓ ਅਪਲੋਡ ਕੀਤੇ, ਉਹ ਵੀਡੀਓ ਕਿਰਪਾ ਕਰਕੇ ਹਟਾ ਲੈਣ, ਇਸ ਤਰ੍ਹਾਂ ਦੀ ਅਪੀਲ ਹੈ। ਹਾਲਾਂਕਿ ਜਦੋਂ ਤੋਂ ਇਸ ਮਾਮਲੇ 'ਚ ਪਰਚਾ ਹੋਇਆ, ਜਦੋਂ ਤੋਂ ਬਹੁਤ ਸਾਰੇ ਧਿਰ ਇਸ ਦੇ ਵਿੱਚ ਐਕਟਿਵ ਹੋਏ, ਉਸ ਤੋਂ ਬਾਅਦ ਲੱਗ ਰਿਹਾ ਸੀ ਕਿ ਸ਼ਾਇਦ ਇਹ ਮਾਮਲਾ ਹੋਰ ਵਧੇਗਾ, ਪਰ ਅਚਾਨਕ ਅੱਜ ਖਬਰ ਆਈ ਕਿ ਇਹ ਮਾਮਲਾ ਆਪਸੀ ਰਜ਼ਾਮੰਦੀ ਦੇ ਨਾਲ ਸੁਲਝਾ ਲਿਆ ਗਿਆ। ਹੁਣ ਇਹ ਵੀਡੀਓ ਬੰਦ ਕਰਨ ਤੋਂ ਪਹਿਲਾਂ ਅਸੀਂ ਇਹ ਸੋਚਦੇ ਜਾਈਏ ਤੇ ਵਿਚਾਰੀਏ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਮੁੱਦੇ ਨੇ ਜਿਸ ਦੇ ਵਿੱਚ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ, ਗੰਭੀਰਤਾ ਨਾਲ ਕਦਮ ਚੁੱਕਣ ਦੀ ਲੋੜ ਹੈ, ਪਰ ਸੋਸ਼ਲ ਮੀਡੀਆ ਦੀ ਜੋ ਸਾਡੀ ਯੂਜ਼ ਕਰਨ ਦੀ ਆਦਤ ਹੈ, ਉਸ ਨੇ ਸਾਨੂੰ ਸੋਚਣ ਸਮਝਣ ਤੇ ਕਿਤੇ ਨਾ ਕਿਤੇ ਫੁੱਲ ਸਟਾਪ ਲਗਾ ਦਿੱਤਾ, ਕਿਉਂਕਿ ਸਮਾਂ ਰਹਿੰਦੇ ਅਸਲ ਮੁੱਦਿਆਂ ਦੇ ਉੱਪਰ ਜ਼ੋਰ ਨਹੀਂ ਦਿੱਤਾ ਹੁੰਦਾ, ਸਗੋਂ ਸੋਸ਼ਲ ਮੀਡੀਆ ਤੇ ਜਿਹੜੇ ਵਾਇਰਲ ਮੁੱਦੇ ਹੁੰਦੇ ਨੇ ਉਹਨਾਂ ਤੇ ਅਸੀਂ ਜ਼ੋਰ ਦਿੱਤਾ ਹੁੰਦਾ ਹੈ, ਜੋ ਇਸ ਮਾਮਲੇ ਦੇ ਵਿੱਚ ਹੋਇਆ, ਕਿਉਂਕਿ ਪੂਰੇ ਪੰਜਾਬ ਦੇ ਬਹੁਤ ਸਾਰੇ ਲੋਕ ਉੱਪਲ ਫਾਰਮ ਵਾਲੀ ਵੀਡੀਓ, ਉੱਪਲ ਫਾਰਮ ਵਾਲਾ ਮਾਮਲਾ, ਇਸ ਦੇ ਉੱਪਰ ਚਰਚਾ ਕਰ ਰਹੇ ਸੀ, ਚਾਹ ਦੀਆਂ ਚੁਸਕੀਆਂ ਤੇ ਵੀ, ਹਾਸੇ ਮਜ਼ਾਕ ਦੇ ਵਿੱਚ ਵੀ, ਤੇ ਵੈਸੇ ਇਸ ਦੀ ਗੰਭੀਰਤਾ ਨੂੰ ਵੀ ਦੇਖਦੇ ਹੋਏ। ਤੇ ਜਿੰਨਾ ਇਹ ਗੰਭੀਰ ਮਸਲਾ ਸੀ, ਉਨੇ ਹੀ ਸਲੀਕੇ ਨਾਲ ਇਹ ਸੁਲਟ ਵੀ ਗਿਆ ਤੇ ਬਾਕੀ ਲੋਕਾਂ ਕੋਲ ਸਕਰੋਲ ਕਰਨ ਦਾ ਕੋਈ ਸ਼ਾਇਦ ਹੁਣ ਆਪਸ਼ਨ ਨਹੀਂ ਬਚਿਆ, ਖਾਸ ਕਰਕੇ ਇਸ ਮੁੱਦੇ ਦੇ ਉੱਪਰ।